ਅਸੀਂ ਕੰਜੂਸ ਹਾਂ, ਮੈਂ ਵੀ ਤੁਹਾਡੇ ਨਾਲ ਜੀ। ਕਿਸੇ ਨੇ ਗੱਡੀ ਲਈ 25 ਲੱਖ ਦੀ ਤੇ ਅਰਦਾਸ ਕਰਾਈ ਡੱਬਾ ਲੈ ਕੇ, 25 ਲੱਖ ਦੀ ਗੱਡੀ ਲੈ ਲਈ ਤੇ ਜਿਹਨੇ ਅਰਦਾਸ ਕੀਤੀ ਉਹਨੂੰ 100 ਰੁਪਈਆ ਨਹੀਂ ਦੇ ਸਕਿਆ। ਉੱਥੇ 25 ਲੱਖ ਦਿੱਤਾ ਤੇ ਕੀ ਹੈ ਜੇ ਬੰਦਾ ਗੁਰੂ ਕੇ ਵਜ਼ੀਰ ਨੂੰ 500 ਰੁਪਈਆ ਦੇ ਦੂ ਤੇ ਕੋਈ ਫਰਕ ਪੈਣ ਲੱਗਾ? ਅਸੀਂ ਕੰਜੂਸ ਹਾਂ, 25 ਲੱਖ ਦੀ ਮਸ਼ੀਨ ਲੈ ਆਉਣੇ ਆ, ਪਰ ਜਿੰਨੇ ਕਿਤੇ ਸੁੱਖ ਸੁਖੀ ਮਹਾਰਾਜ ਇਹਨਾਂ ਦੀ ਮਸ਼ੀਨ ਚੱਲੇ, ਇਹਦੇ ਬੱਚਿਆਂ ਦੀ ਵੱਡੀ ਉਮਰ ਹੋਵੇ, ਉਹਨੂੰ ਕੱਖ ਨਹੀਂ ਦਿੰਦੇ। ਤੇ ਜੇ ਉਹ ਮਗਰ ਜਾ ਕੇ ਕਹਿੰਦਾ ਵਾਹਿਗੁਰੂ ਕੋਈ ਦਾਸ ਨੂੰ ਵੀ ਭੇਟਾ, ਤੇ 50 ਰੁਪਈਏ ਗਲੇ ਕੱਢ ਕੇ ਫੜਾ ਦਿੰਦੇ। ਆਖੋ ਸਤਨਾਮ। ਸਾਰੇ ਨਹੀਂ ਇਦਾਂ ਦੇ, ਕੁਝ ਹੈਗੇ ਆ ਪਰ ਥੋੜੇ ਹੀ ਰਹਿ ਗਏ ਪਿਆਰ ਵਾਲੇ। ਮੈਂ ਸੱਚ ਤਾਂ ਕਿਹਾ ਵੀ ਕੁਝ ਨਾ ਕੁਝ ਆਪਾਂ ਸੋਚੀਏ, ਥੋੜੀ ਜਿਹੀ ਕਦਰ ਕਰੀਏ ਆਪਣੇ ਵਜ਼ੀਰ ਦੀ, ਜਿਹੜਾ ਸਾਰੇ ਪਿੰਡ ਨੂੰ 3 ਵਜੇ ਸੁੱਖਣਾ ਮੰਗਣ ਦਿਆ ਵੀ ਅਸੀਂ 26 ਲੱਖ ਰੁਪਈਆ ਉੱਥੇ ਗੱਡੀ ਤੇ ਲਾਤਾ ਦੀਵਾਲੀ ਤੇ, ਪਰ ਜਦੋਂ ਅਰਦਾਸ ਕਰਾਈ ਭਾਈ ਵਿਚਾਰਾ ਵੇਂਹਦਾ ਹੀ ਰਹਿ ਗਿਆ। ਉਹ ਵੀ ਤੁਹਾਡੇ ਵੱਲ ਵੇਖਣਾ ਉਹਨੇ, ਉਹਦੇ ਕਿਹੜਾ ਸ਼ੈਲਰ ਚੱਲਦੇ ਆ ਵੀ ਜਾਂ ਉਹਦੀਆਂ ਫੈਕਟਰੀਆਂ ਚੱਲਦੀਆਂ, ਸੰਗਤ ਦੇ ਮੂੰਹ ਵੱਲੇ ਵੇਖਣਾ ਹੁੰਦਾ। ਤੇ ਸੰਗਤ ਵੀ ਸੋਚਿਆ ਕਰੇ। ਇਸ ਕਰਕੇ ਜੇ ਆਉਣ ਵਾਲੇ ਸਮੇਂ 'ਚ ਬਚਾਉਣਾ ਤੇ ਫਿਰ ਨਾਲ ਸਾਥ ਦੇਣਾ ਪੈਣਾ।